ਲੁਧਿਆਣਾ ਸ਼ਹਿਰ ਦੇ ਵਿੱਚ ਵਾਰਦਾਤਾਂ ਵਧਦੀਆਂ ਜਾ ਰਹੀਆਂ ਹਨ ਅਤੇ ਤਾਜ਼ਾ ਮਾਮਲਾ ਲੁਧਿਆਣਾ ਦੇ ਗਿੱਲ ਰੋਡ ਤੋਂ ਸਾਹਮਣੇ ਆਇਆ, ਜਿੱਥੇ ਕਿ ਗਿੱਲ ਰੋਡ ਤੇ ਸਥਿਤ ਅਰੋੜਾ ਪੈਲਸ ਦੇ ਕੋਲੇ ਕੁਝ ਨੌਜਵਾਨ ਵਾਹਨਾਂ ਦੀ ਟੱਕਰ ਨੂੰ ਲੈ ਕੇ ਆਪਸ ਦੇ ਵਿੱਚ ਭਿੜ ਗਏ ਅਤੇ ਇੱਕ ਧਿਰ ਦੇ ਵੱਲੋਂ ਦੂਜੀ ਧਿਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਉੱਥੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੀੜਤ ਧਿਰ ਨੇ ਕਿਹਾ ਕਿ ਨੌਜਵਾਨ ਦੇ ਵਾਹਨ ਦੇ ਨਾਲ ਮਾਮੂਲੀ ਟੱਕਰ ਨੂੰ ਲੈ ਕੇ ਉਸ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ। ਉੱਥੇ ਇਸ ਮਾਮਲੇ ਨੂੰ ਲੈ ਕੇ ਜਦ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੋਈ ਵੀ ਸੰਤੁਸ਼ਟੀਜਨਕ ਜਵਾਬ ਨਹੀਂ ਦਿੱਤਾ ਅਤੇ ਪੱਤਰਕਾਰ ਦੇ ਮਾਈਕ ਨੂੰ ਧੱਕਾ ਮਾਰ ਕੇ ਚੱਲਦੇ ਬਣੇ।
ਅੱਜ ਤਾਂ ਆਪਣੇ ਬ੍ਰਦਰ ਜਸਵਿੰਦਰ ਸਿੰਘ ਮੇਰਾ ਨਾਂ ਜੀ, ਗਿੱਲ ਰੋਡ ਅਰੋੜਾ ਪੈਲਸ ਤੇ ਰਹਿੰਦੇ ਆ। ਛੋਟੇ ਭਰਾ ਦਾ ਥੋੜਾ ਜਿਹਾ ਐਕਸੀਡੈਂਟ ਹੋ ਗਿਆ, ਅਸੀਂ ਸਮਝੌਤਾ ਕਰਾਉਣ ਆਏ ਆ। ਉਲਟਾ ਉਹ 25-30 ਜਾਣੇ ਆ, ਦਾਤ ਲੈ ਕੇ, ਡਾਂਗਾ ਲੈ ਕੇ ਹਮਲਾਵਰਾਂ ਨੇ ਸਾਡੇ ਤੇ ਹਮਲਾ ਕਰਤਾ। ਆ ਮੇਰੇ ਬਾਂਹ ਤੇ ਮਾਰੀ ਉਹਨਾਂ ਨੇ, ਅਜੇ ਭੱਜ ਕੇ ਜਾਨ ਬਚਾਈ ਆ, ਨਹੀਂ ਤਾਂ ਮੇਰੀ ਉਹ ਧੌਣ ਵੱਢ ਦਿੰਦੇ ਜੀ। ਆ ਕੰਨ ਤੇ ਲੱਗੀ ਇੱਧਰ ਜੀ, ਆ ਭਰਾ ਦੇ ਇੱਧਰ ਸੱਟ ਲੱਗੀ ਸਿਰ ਤੇ ਜੀ। ਇੱਧਰ ਆ ਮੇਰੇ ਵੀਰ ਜੀ ਦਾ ਐਕਸੀਡੈਂਟ ਹੋਇਆ ਸੀ, ਉਹਦੇ ਉਹਨਾਂ ਨੇ ਦਾਤ ਮਾਰਿਆ ਉਹਨਾਂ ਨੇ। ਸਾਨੂੰ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਖਿਲਾਫ, ਬਾਲਮੀਕੀਆਂ ਦੇ ਖਿਲਾਫ ਜੀ।
ਮੌਜੂਦਾ ਸਾਰੇ ਇੱਥੇ ਹੈਗੇ ਜੀ ਜਿਹੜੇ ਮਹੱਲੇ ਵਾਲੇ, ਮਹੱਲਾ ਨਿਵਾਸੀ।
ਮੈਂ ਇੱਥੋਂ ਦਾ ਲੰਘ ਰਿਹਾ ਸੀ ਜੀ, ਮੈਂ ਦੇਖਿਆ ਇੱਥੇ ਮੌਕੇ ਤੇ ਵੀ ਬਹੁਤ ਜ਼ਿਆਦਾ ਕੁੱਟਮਾਰ ਹੋਈ ਹੋਈ ਹੈ। ਇਹ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ, ਇਹੋ ਜਿਹੇ ਅਨਸਰਾਂ ਤੇ ਕਾਬੂ ਪਾਇਆ ਜਾਵੇ। ਬਹੁਤ ਇਹਨਾਂ ਦੀ ਮਾਰ ਕੁਟਾਈ ਹੋਈ ਹੋਈ ਹੈ, ਬਹੁਤ ਗਲਤ ਤਰੀਕੇ ਨਾਲ ਕੁੱਟਿਆ ਗਿਆ ਮੁੰਡੇ ਦੀ, ਸਰਦਾਰ ਮੁੰਡੇ ਦੀ ਪੱਗ ਉਤਾਰੀ ਗਈ ਹੈ, ਜਿਹੜੀ ਕਿ ਬਹੁਤ ਨਿੰਦਣਯੋਗ ਘਟਨਾ ਹੈ।
ਤੇ ਭਾਜੀ, ਪੁਲਿਸ ਨੂੰ ਕਿਸੇ ਨੇ ਇਤਲਾਹ ਕੀਤੀ ਹੈ?
ਪੁਲਿਸ ਨੂੰ ਇਤਲਾਹ ਕੀਤੀ ਹੋਈ ਹੈ ਜੀ, ਆਉਣ ਵਾਲੇ ਕਹਿੰਦੇ ਨੇ।
ਤੇ ਕਾਫੀ ਦੇਰ ਹੋ ਗਈ, ਲੇਕਿਨ ਹਜੇ ਤੱਕ ਪੁਲਿਸ ਪਹੁੰਚੀ ਨਹੀਂ ਇੱਥੇ।
ਹਾਂਜੀ, ਕੋਈ ਟ੍ਰੈਫਿਕ ਵਗੈਰਾ ਜਾਂ ਅੱਜ ਕੱਲ੍ਹ ਬਰਸਾਤ ਦਾ ਮੌਸਮ, ਉਹਦੇ ਕਰਕੇ ਲੇਟ ਹੋ, ਸਟਕ ਹੋ ਸਕਦੇ ਨੇ।
ਅਰੋੜਾ ਪੈਲੇਸ ਇੱਥੇ 100 ਕਦਮ ਦੀ ਦੂਰੀ ਤੇ ਹੈਗਾ, ਲੇਕਿਨ ਫਿਰ ਵੀ ਪੁਲਿਸ ਨਹੀਂ ਹਜੇ ਤੱਕ ਆਈ।
ਹਾਂਜੀ, ਉੱਥੇ ਉਹਨਾਂ ਦਾ ਨਾਕਾ ਹੈਗਾ ਸ਼ਾਇਦ, ਪਰ ਪੁਲਿਸ ਨਹੀਂ ਇਹਨਾਂ ਦੀ 100 ਨੰਬਰ ਵਾਲੀ ਹਲੇ ਆਈ। ਇਹਨਾਂ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ ਤੇ ਕੋਸ਼ਿਸ਼ ਕੀਤੀ ਸਰ ਉਹਨਾਂ ਨੂੰ ਵੀ ਜਲਦੀ ਇਹਨਾਂ ਨੂੰ ਐਂਬੂਲੈਂਸ ਤੇ ਪਾ ਕੇ ਕੀਤਾ ਜਾਵੇ, ਜਲਦੀ ਸਟੇ ਕੀਤਾ ਜਾਵੇ।
ਤੁਸੀਂ ਮੌਕੇ ਤੇ ਆਏ?
ਬ੍ਰਦਰ, ਮੈਂ ਜਿੰਨਾ ਚਿਰ ਆਪਣੀ ਵੈਰੀਫਾਈ ਨਹੀਂ ਕਰਦਾ, ਮੇਰੇ ਕੋਲ ਕੋਈ ਕੈਮਰਾ ਨਹੀਂ ਲੈ ਕੇ ਆਉਣਾ।
ਇੰਨਾ ਕੁ ਬਹੁਤ ਆ, ਇਹੀ ਚਾਹੀਦਾ ਸੀਗਾ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ। ਲੁਧਿਆਣਾ ਸ਼ਹਿਰ ਦੇ ਵਿੱਚ ਵਾਰਦਾਤਾਂ ਵਧਦੀਆਂ ਜਾ ਰਹੀਆਂ ਹਨ ਅਤੇ ਤਾਜ਼ਾ ਮਾਮਲਾ ਲੁਧਿਆਣਾ ਦੇ ਗਿੱਲ ਰੋਡ ਤੋਂ ਸਾਹਮਣੇ ਆਇਆ, ਜਿੱਥੇ ਕਿ ਗਿੱਲ ਰੋਡ ਤੇ ਸਥਿਤ ਅਰੋੜਾ ਪੈਲਸ ਦੇ ਕੋਲੇ ਕੁਝ ਨੌਜਵਾਨ ਵਾਹਨਾਂ ਦੀ ਟੱਕਰ ਨੂੰ ਲੈ ਕੇ ਆਪਸ ਦੇ ਵਿੱਚ ਭਿੜ ਗਏ ਅਤੇ ਇੱਕ ਧਿਰ ਦੇ ਵੱਲੋਂ ਦੂਜੀ ਧਿਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਉੱਥੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੀੜਤ ਧਿਰ ਨੇ ਕਿਹਾ ਕਿ ਨੌਜਵਾਨ ਦੇ ਵਾਹਨ ਦੇ ਨਾਲ ਮਾਮੂਲੀ ਟੱਕਰ ਨੂੰ ਲੈ ਕੇ ਉਸ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ। ਉੱਥੇ ਇਸ ਮਾਮਲੇ ਨੂੰ ਲੈ ਕੇ ਜਦ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੋਈ ਵੀ ਸੰਤੁਸ਼ਟੀਜਨਕ ਜਵਾਬ ਨਹੀਂ ਦਿੱਤਾ ਅਤੇ ਪੱਤਰਕਾਰ ਦੇ ਮਾਈਕ ਨੂੰ ਧੱਕਾ ਮਾਰ ਕੇ ਚੱਲਦੇ ਬਣੇ।
ਅੱਜ ਤਾਂ ਆਪਣੇ ਬ੍ਰਦਰ ਜਸਵਿੰਦਰ ਸਿੰਘ ਮੇਰਾ ਨਾਂ ਜੀ, ਗਿੱਲ ਰੋਡ ਅਰੋੜਾ ਪੈਲਸ ਤੇ ਰਹਿੰਦੇ ਆ। ਛੋਟੇ ਭਰਾ ਦਾ ਥੋੜਾ ਜਿਹਾ ਐਕਸੀਡੈਂਟ ਹੋ ਗਿਆ, ਅਸੀਂ ਸਮਝੌਤਾ ਕਰਾਉਣ ਆਏ ਆ। ਉਲਟਾ ਉਹ 25-30 ਜਾਣੇ ਆ, ਦਾਤ ਲੈ ਕੇ, ਡਾਂਗਾ ਲੈ ਕੇ ਹਮਲਾਵਰਾਂ ਨੇ ਸਾਡੇ ਤੇ ਹਮਲਾ ਕਰਤਾ। ਆ ਮੇਰੇ ਬਾਂਹ ਤੇ ਮਾਰੀ ਉਹਨਾਂ ਨੇ, ਅਜੇ ਭੱਜ ਕੇ ਜਾਨ ਬਚਾਈ ਆ, ਨਹੀਂ ਤਾਂ ਮੇਰੀ ਉਹ ਧੌਣ ਵੱਢ ਦਿੰਦੇ ਜੀ। ਆ ਕੰਨ ਤੇ ਲੱਗੀ ਇੱਧਰ ਜੀ, ਆ ਭਰਾ ਦੇ ਇੱਧਰ ਸੱਟ ਲੱਗੀ ਸਿਰ ਤੇ ਜੀ। ਇੱਧਰ ਆ ਮੇਰੇ ਵੀਰ ਜੀ ਦਾ ਐਕਸੀਡੈਂਟ ਹੋਇਆ ਸੀ, ਉਹਦੇ ਉਹਨਾਂ ਨੇ ਦਾਤ ਮਾਰਿਆ ਉਹਨਾਂ ਨੇ।
ਸਾਨੂੰ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਖਿਲਾਫ, ਬਾਲਮੀਕੀਆਂ ਦੇ ਖਿਲਾਫ ਜੀ।
ਮੌਜੂਦਾ ਸਾਰੇ ਇੱਥੇ ਹੈਗੇ ਨਹੀਂ ਜਿਹੜੇ ਮਹੱਲੇ ਵਾਲੇ, ਮਹੱਲਾ ਨਿਵਾਸੀ।
ਮੈਂ ਇੱਥੋਂ ਦਾ ਲੰਘ ਰਿਹਾ ਸੀ ਜੀ, ਮੈਂ ਦੇਖਿਆ ਇੱਥੇ ਮੌਕੇ ਤੇ ਵੀ ਬਹੁਤ ਜ਼ਿਆਦਾ ਕੁੱਟਮਾਰ ਹੋਈ ਹੋਈ ਹੈ। ਇਹ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਇਹੋ ਜਿਹੇ ਅਨਸਰਾਂ ਤੇ ਕਾਬੂ ਪਾਇਆ ਜਾਵੇ। ਬਹੁਤ ਇਹਨਾਂ ਦੀ ਮਾਰ ਕੁਟਾਈ ਹੋਈ ਹੋਈ ਹੈ, ਬਹੁਤ ਗਲਤ ਤਰੀਕੇ ਨਾਲ ਕੁੱਟਿਆ ਗਿਆ ਮੁੰਡੇ ਦੀ, ਸਰਦਾਰ ਮੁੰਡੇ ਦੀ ਪੱਗ ਉਤਾਰੀ ਗਈ ਹੈ, ਜਿਹੜੀ ਕਿ ਬਹੁਤ ਨਿੰਦਣਯੋਗ ਘਟਨਾ ਹੈ।
ਤੇ ਭਾਜੀ, ਪੁਲਿਸ ਨੂੰ ਕਿਸੇ ਨੇ ਇਤਲਾਹ ਕੀਤੀ ਹੈ?
ਪੁਲਿਸ ਨੂੰ ਇਤਲਾਹ ਕੀਤੀ ਹੋਈ ਹੈ ਜੀ, ਆਉਣ ਵਾਲੇ ਕਹਿੰਦੇ ਜੀ।
ਤੇ ਕਾਫੀ ਦੇਰ ਹੋ ਗਈ ਲੇਕਿਨ ਹਜੇ ਤੱਕ ਪੁਲਿਸ ਪਹੁੰਚੀ ਨਹੀਂ ਇੱਥੇ।
ਹਾਂਜੀ, ਕੋਈ ਟ੍ਰੈਫਿਕ ਵਗੈਰਾ ਜਾਂ ਅੱਜ ਕੱਲ੍ਹ ਬਰਸਾਤ ਦਾ ਮੌਸਮ, ਉਹਦੇ ਕਰਕੇ ਲੇਟ ਹੋ, ਸਟਕ ਹੋ ਸਕਦੇ ਨੇ।
ਅਰੋੜਾ ਪੈਲੇਸ ਇੱਥੇ 100 ਕਦਮ ਦੀ ਦੂਰੀ ਤੇ ਹੈਗਾ, ਲੇਕਿਨ ਫਿਰ ਵੀ ਪੁਲਿਸ ਨਹੀਂ ਹਜੇ ਤੱਕ ਆਈ।
ਹਾਂਜੀ, ਉੱਥੇ ਉਹਨਾਂ ਦਾ ਨਾਕਾ ਹੈਗਾ ਸ਼ਾਇਦ, ਪਰ ਪੁਲਿਸ ਨਹੀਂ ਇਹਨਾਂ ਦੀ 100 ਨੰਬਰ ਵਾਲੀ ਹਲੇ ਆਈ। ਇਹਨਾਂ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ ਤੇ ਕੋਸ਼ਿਸ਼ ਕੀਤੀ ਸਰ ਉਹਨਾਂ ਨੂੰ ਵੀ ਜਲਦੀ ਇਹਨਾਂ ਨੂੰ ਐਂਬੂਲੈਂਸ ਤੇ ਪਾ ਕੇ ਕੀਤਾ ਜਾਵੇ, ਜਲਦੀ ਸਟੇ ਕੀਤਾ ਜਾਵੇ।
ਤੁਸੀਂ ਮੌਕੇ ਤੇ ਆਏ?
ਬ੍ਰਦਰ, ਮੈਂ ਜਿੰਨਾ ਚਿਰ ਆਪਣੀ ਵੈਰੀਫਾਈ ਨਹੀਂ ਕਰਦਾ, ਮੇਰੇ ਕੋਲ ਕੋਈ ਕੈਮਰਾ ਨਹੀਂ ਲੈ ਕੇ ਆਉਣਾ।
ਇੰਨਾ ਕੁ ਬਹੁਤ ਆ, ਇਹੀ ਚਾਹੀਦਾ ਸੀਗਾ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।